ਮੁੱਖ ਮੰਤਰੀ bhagwant mann ਕੋਈ ਵੀ ਬਿਆਨ ਦਿੰਦੇ ਨੇ, ਉਹ ਅਖਬਾਰਾਂ ਦੀ ਸੁਰਖੀਆਂ ਬਣ ਜਾਂਦਾ ਹੈਗਾ, ਪਰ ਮੁੱਖ ਮੰਤਰੀ bhagwant mann ਨੇ ਇਹੋ ਜਿਹੀ ਕਿਹੜੀ ਬਿਆਨਬਾਜ਼ੀ ਕੀਤੀ ਜਿਹਦੇ ਕਰਕੇ ਜਿਹੜੇ Akal Takht Sahib ਦੇ ਜਥੇਦਾਰ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਨੂੰ ਗੁੱਸਾ ਆ ਗਿਆ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਹਰ ਇੱਕ ਧਰਮ ਦੀ ਇੱਜ਼ਤ ਕਰਨੀ ਚਾਹੀਦੀ ਹੈਗੀ ਆ। ਹਰ ਕੋਈ ਆਪਣੀ ਸ਼ਰਧਾ ਦੇ ਨਾਲ ਨਾ ਉਹ ਗੋਲਕ ਦੇ ਵਿੱਚ ਆਪਣਾ ਦਸਵੰਧ ਕੱਢ ਕੇ ਪਾਉਂਦਾ ਹੈਗਾ, ਚਾਹੇ ਕੋਈ ਦਸ ਰੁਪਈਏ ਪਾਵੇ, ਚਾਹੇ ਕੋਈ ਦਸ ਲੱਖ ਰੁਪਈਆ ਪਾਵੇ, ਹਰ ਇੱਕ ਦੀ ਸ਼ਰਧਾ ਹੈਗੀ ਹੈ ਨਾ। ਉਹਨੂੰ ਸ਼ਰਧਾ ਨੂੰ ਲੈ ਕੇ ਅੱਜ ਜਿਹੜੀ ਆ ਜਿਹੜੀ ਆ ਬੀਤੇ ਦਿਨ ਮੁਕਤਸਰ ਸਾਹਿਬ ਗਏ ਸੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਉਹਨਾਂ ਨੇ ਸਪੀਚ ਆਪਣਾ ਭਾਸ਼ਣ ਦਿੱਤਾ ਹੈਗਾ ਕਿ ਜੇ ਗੁਰੂ ਘਰਾਂ ਦੇ ਵਿੱਚੋਂ ਗੋਲਕ ਜਿਹੜੀ ਨਾ ਉਹ ਚੁੱਕ ਲਈ ਜਾਵੇ ਤਾਂ ਪਚਾਨਵੇਂ ਫੀਸਦੀ ਜਿਹੜੇ ਨੇ ਲੋਕ ਨੇ ਸ਼੍ਰੋਮਣੀ ਕਮੇਟੀ ਜਾਂ ਅਕਾਲੀ ਦਲ ਛੱਡ ਦੇਣਗੇ। ਇਹਦਾ ਮਤਲਬ ਹੈ ਕਿ ਕੀ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਜਾਂ ਅਕਾਲੀ ਦਲ ਉਹਨਾਂ ਦੇ ਗੁਰੂ ਘਰੋਂ ਘਰ ਚੱਲਦੇ ਹੈਗੇ ਨਾ। ਔਰ ਸਭ ਤੋਂ ਵੱਡੀ ਗੱਲ ਇਹ ਜਿਹੜੀ ਸਟੇਟਮੈਂਟ ਆ, ਇਹ ਜਿਹੜੀ ਆ ਮੈਨੂੰ ਲੱਗਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਇਹੋ ਜਿਹੀਆਂ ਸਟੇਟਮੈਂਟਾਂ ਨਹੀਂ ਦੇਣੀਆਂ ਚਾਹੀਦੀਆਂ, ਉਹਨਾਂ ਨੂੰ ਗੁਰੇਜ਼ ਕਰਨਾ ਚਾਹੀਦਾ, ਨਜ਼ਰਅੰਦਾਜ਼ ਕਰਨਾ ਚਾਹੀਦਾ ਹੈਗਾ। ਗੁਰੂ ਘਰ ਜਿਹੜਾ ਪੈਸਾ ਨਾ ਉਹ ਗੁਰੂ ਘਰ ਦੇ ਵਿੱਚ ਹੀ ਲੱਗ ਲੱਗੇ, ਉਹ ਚੰਗੀ ਗੱਲ ਹੈਗੀ, ਪਰ ਉਸ 'ਤੇ ਪੋਲੀਟੀਕਲ ਸਟੇਟਮੈਂਟ ਜਾਂ ਪੋਲੀਟੀਕਲ ਮਸਾਲਾ ਨਹੀਂ ਚਾਹੀਦਾ ਹੈਗਾ ਨਾ, ਜਿਹੜਾ ਰਾਜਸੀ ਮਸਾਲਾ ਹੈਗਾ। ਦੇਖੋ, ਦਰਬਾਰ ਸਾਹਿਬ ਜਿਹੜਾ ਪੈਸਾ ਇਕੱਠਾ ਹੁੰਦਾ, ਚੜ੍ਹਾਵਾ ਦਰਬਾਰ ਸਾਹਿਬ ਦਾ ਖਰਚਾ ਜਾਂ ਜਿੰਨੇ ਵੀ ਗੁਰੂ ਘਰ ਖਰਚਾ, ਕਿੰਨੇ ਸ਼੍ਰੋਮਣੀ ਕਮੇਟੀ ਦੇ ਕਾਲਜ ਨੇ, ਕਿੰਨੇ ਸਕੂਲ ਨੇ, ਕਿੰਨੇ ਪ੍ਰਬੰਧ ਨੇ, ਮੈਡੀਕਲ ਕਾਲਜ ਚੱਲਦੇ ਹੈਗੇ ਨੇ, ਹਸਪਤਾਲ ਚੱਲਦੇ ਹੈਗੇ ਨੇ, ਖਰਚਾ ਤਾਂ ਹੁੰਦਾ ਹੀ ਹੈਗਾ ਨਾ। ਉਹ ਸਭ ਤੋਂ ਵੱਡੀ ਆ ਜਿਹੜੇ ਹੁਣ ਹੜ੍ਹ ਆਏ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਬੜੇ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦੀ ਸੇਵਾ ਕੀਤੀ ਹੈਗੀ ਨਾ। ਮੈਨੂੰ ਲੱਗਦਾ ਇਹੋ ਜਿਹੀ ਸਟੇਟਮੈਂਟ ਮੁੱਖ ਮੰਤਰੀ ਭਗਵੰਤ ਮਾਨ ਨੂੰ ਨਹੀਂ ਦੇਣੀ ਚਾਹੀਦੀ। ਉਹਨਾਂ ਦੀ ਸਟੇਟਮੈਂਟ ਭਾਵੇਂ ਐਡਵੋਕੇਟ ਧਾਮੀ ਨੂੰ ਬੋਲ ਦੇਣ ਪ੍ਰਧਾਨ ਨੂੰ, ਜਾਂ ਸੁਖਬੀਰ ਸਿੰਘ ਬਾਦਲ ਨੂੰ ਬੋਲਣ, ਹਰਸਿਮਰਤ ਕੌਰ ਬਾਦਲ ਨੂੰ ਬੋਲਣ, ਬਿਕਰਮ ਸਿੰਘ ਮਜੀਠੀਆ ਨੂੰ ਬੋਲਣ, ਕਿਸੇ ਨੂੰ ਬੋਲਣ, ਪਰ ਗੋਲਕ ਬਾਰੇ ਜਿਹੜੀ ਟਿੱਪਣੀ ਉਹਨਾਂ ਨੂੰ ਗੁਰੇਜ਼ ਕਰਨਾ ਚਾਹੀਦਾ ਹੈਗਾ। ਔਰ ਪਤਾ ਨਹੀਂ ਉਹਨਾਂ ਨੂੰ ਲੱਗਦਾ ਕਿ ਕੋਈ ਮੁਕਤਸਰ ਸੀ, ਬਾਦਲਾਂ ਦਾ ਗੜ੍ਹ ਸੀ ਕਿ ਇੱਥੇ ਜਿਹੜਾ ਵਾ ਬੋਲਿਆ ਜਾਵੇ ਤੇ ਲੋਕੀ ਵਾਹ ਵਾਹ ਜੱਸ ਖੱਟਣਗੇ ਜਾਂ ਲੋਕੀ ਤਾੜੀਆਂ ਮਾਰਨਗੇ। ਸਰਕਾਰਾਂ ਨੂੰ ਤਾੜੀਆਂ ਮਰਵਾਉਣ ਵਾਸਤੇ ਜਾਂ ਲੋਕਾਂ ਨੂੰ ਖੁਸ਼ ਕਰਨ ਵਾਸਤੇ ਇਹੋ ਜਿਹੀਆਂ ਗੱਲਾਂ ਦੇ ਨਾਲ ਲੋਕਾਂ ਦਾ ਢਿੱਡ ਨਹੀਂ ਭਰਦਾ। ਇਹ ਦੋ ਦੇ ਦੋ ਪਲ ਦੀਆਂ ਤਾੜੀਆਂ ਜਾਂ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਜਾਂ ਬੱਲੇ ਬੱਲੇ ਮੁੱਖ ਮੰਤਰੀ ਨੇ ਚੱਕ ਤੇ ਫੱਟੇ ਨਾ ਲਿਆਤੀ ਨੇਰੀ ਤੇ ਨੱਪਤੀ ਕਿੱਲੀ, ਹਨਾ, ਅਕਾਲੀਆਂ ਦੀ ਨੇਰੀ ਲਿਆਤੀ, ਉਹ ਚੀਜ਼ਾਂ ਨਹੀਂ ਹੈ। ਲੋਕਾਂ ਨੇ ਤੇ ਆਪਣਾ ਦੇਖਣਾ ਕਿ ਪੰਜ ਸਾਲ ਕਿਹੋ ਜਿਹੇ ਤੁਸੀਂ ਪਿਛਲੇ ਚਾਰ ਸਾਲ ਲੋਕਾਂ ਨੂੰ ਕਿਹੋ ਜਿਹੇ ਦਿੱਤੇ ਨੇ ਤੇ ਅਗਲਾ ਇੱਕ ਸਾਲ ਕਿਹੋ ਜਿਹਾ ਦੇਣਾ ਹੈ ਨਾ। ਇਹ ਜਿਹੜੀਆਂ ਸਟੇਟਮੈਂਟਾਂ ਨੂੰ ਲੈ ਕੇ ਹੀ Akal Takht Sahib ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾਂ ਨੇ ਕਿਹਾ ਹੈਗਾ ਕਿ ਤੁਸੀਂ ਇਹੋ ਜਿਹੀਆਂ ਧਾਰਮਿਕ ਭਾਵਨਾ ਨੂੰ ਠੇਸ ਨਾ ਪਹੁੰਚਾਓ। ਤੁਸੀਂ ਗੁਰੂ ਘਰ ਦੀ ਗੋਲਕ ਦੇ ਵਿੱਚ ਪੈਸਾ ਪਾਉਣਾ ਨਹੀਂ ਪਾਉਣਾ ਹੈਗਾ, ਮੱਥਾ ਟੇਕਣਾ ਨਹੀਂ ਟੇਕਣਾ, ਤੁਹਾਡੇ ਤੇ ਨਿਰਭਰ ਕਰਦਾ, ਪਰ ਇਹੋ ਜਿਹੀਆਂ ਸਟੇਟਮੈਂਟਾਂ ਨਹੀਂ ਦੇਣੀਆਂ ਚਾਹੀਦੀਆਂ, ਵਾਕਈ ਨਹੀਂ ਦੇਣੀਆਂ ਚਾਹੀਦੀਆਂ। ਸਟੇਟ ਦੇ ਤੁਸੀਂ ਮੁੱਖ ਮੰਤਰੀ ਹੋ ਔਰ ਤੁਸੀਂ ਦੇਖੋ ਕਿਸੇ ਵੀ ਗੁਰੂ ਘਰ ਚੱਲ ਜਾਓ, ਉੱਥੇ ਲੰਗਰ ਨਹੀਂ ਚੱਲਦੇ ਹੈਗੇ, ਦੇਸੀ ਘਿਓ ਦੇ ਲੰਗਰ ਚੱਲਦੇ ਹੈਗੇ ਨੇ, ਕਿੰਨੇ ਪ੍ਰਬੰਧ ਹੈਗੇ ਨੇ। ਦਰਬਾਰ ਸਾਹਿਬ ਸਵਾ ਲੱਖ ਸ਼ਰਧਾਲੂ ਰੋਜ਼ਾਨਾ ਆਉਂਦਾ, ਪੂਰੀ ਦੁਨੀਆ ਦੇ ਵਿੱਚ ਇਹੋ ਜਿਹਾ ਇੱਕ ਪਵਿੱਤਰ ਤੇ ਰੂਹਾਨੀਅਤ ਦਾ ਕੇਂਦਰ ਆ। ਸਵਾ ਲੱਖ ਕਿਸੇ ਵੀ ਧਰਮ ਦੀ ਆਪਾਂ ਗੱਲ ਕਰ ਲਈਏ, ਉੱਥੇ ਇੰਨੀ ਸ਼ਰਧਾ ਦੇ ਨਾਲ ਲੋਕ ਨਹੀਂ ਆਉਂਦੇ ਹੈਗੇ ਜਿੰਨੀ ਸ਼ਰਧਾ ਦੇ ਨਾਲ ਲੋਕ ਲੋਕ ਆਉਂਦੇ ਨੇ। ਇਸ ਕਰਕੇ ਉੱਥੇ ਹੋਰ ਵੀ ਬਹੁਤ ਪ੍ਰਬੰਧ ਨੇ। ਮੈਨੂੰ ਲੱਗਦਾ ਇਹ ਜਿਹੜੀ ਸਟੇਟਮੈਂਟ ਉਸ ਤੋਂ ਗੁਰੇਜ਼ ਕੀਤਾ। ਅੱਜ ਟ੍ਰਿਬਿਊਨ ਤੇ ਫਰੰਟ ਪੇਜ ਤੇ ਖਬਰ ਆ ਇਹ ਕਰਕੇ ਵੀ ਇਹ ਜਿਹੜੀ ਸਟੇਟਮੈਂਟ ਤੇ ਉਹਨੂੰ ਲੈ ਕੇ ਹੀ ਹੋ ਸਕਦਾ ਕਿ ਆਪਾਂ ਤੇ ਸਿਰਫ ਗਿਆਨੀ ਕੁਲਦੀਪ ਸਿੰਘ ਗੜਗੱਜ ਉਹਨਾਂ ਦੀ ਸਟੇਟਮੈਂਟ, ਹੋ ਸਕਦਾ ਉਸੇ ਸੁਖਬੀਰ ਸਿੰਘ ਬਾਦਲ ਨੇ ਵੀ ਟਿੱਪਣੀ ਕੀਤੀ ਹੋਵੇ। ਜਿਹੜੇ ਨਵੇਂ ਮੁੜ ਪੰਜਵੀਂ ਵਾਰ ਪ੍ਰਧਾਨ ਬਣੇ ਗਏ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਨੇ ਵੀ ਟਿੱਪਣੀ ਕੀਤੀ ਹੋਵੇ। ਪਰ ਪਹਿਲਾਂ ਵੀ ਕੋਈ ਵੀ ਸਟੇਟ ਦਾ ਜਿਹੜਾ ਮੁੱਖ ਮੰਤਰੀ ਹੁੰਦਾ ਉਹਦੇ ਵਾਸਤੇ ਸਾਰੇ ਧਰਮ ਹੁੰਦੇ ਨੇ, ਉਹ ਧਰਮ ਨਿਰਪੱਖ ਹੁੰਦਾ। ਪਿੰਨ ਪੁਆਇੰਟ ਜਿਹੜਾ ਵਾ ਉਹ ਜਿਹੜੀਆਂ ਟਿੱਪਣੀਆਂ ਜਿਹੜੀਆਂ ਗੁਰੇਜ਼ ਕਰਨੀਆਂ ਚਾਹੀਦੀਆਂ ਹੈਗੀਆਂ। ਗੁਰੂ ਘਰ ਗੋਲਕ ਚੱਕ ਲਓ, ਕਿਵੇਂ ਗੋਲਕ ਚੱਕ ਲੈਣਗੇ? ਗੁਰੂ ਘਰ ਲੋਕਾਂ ਦੀ ਸ਼ਰਧਾ, ਔਰ ਸਾਡੇ ਤੇ ਗੁਰੂ ਸਾਹਿਬਾਨ ਕਹਿ ਗਏ ਨੇ ਕਿ ਆਪਣਾ ਦਸਵੰਤ ਕੱਢੋ, ਤੇ ਫਿਰ ਉਹ ਲੋਕ ਕਿਵੇਂ ਇਹੋ ਜਿਹੇ ਨੇ, ਲੋਕ ਤੇ ਜਾ ਕੇ ਮੱਥਾ ਟੇਕਦੇ ਹੈਗੇ ਨੇ ਔਰ ਲੋਕਾਂ ਨੇ ਆਪਣੀ ਸ਼ਰਧਾ ਨੂੰ ਦਿੱਤੇ ਨੇ। ਉਹ ਸਾਰਿਆਂ ਨੂੰ ਪਤਾ ਗੁਰੂ ਘਰ ਦੇ ਪ੍ਰਬੰਧ ਕਿਹੋ ਜਿਹੇ ਹੈਗੇ ਨੇ। ਲੋਕੀ ਵੈਸੇ ਉੱਠ ਕੇ ਕਹਿ ਦਿੰਦੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੰਜਾਬ ਸਰਕਾਰ ਦੇ ਬਰਾਬਰ ਬਜਟ ਹੈ। ਕਿੱਥੇ ਪੰਜਾਬ ਸਰਕਾਰ ਦੇ ਬਜਟ ਆ? ਇੱਥੇ ਕਿੰਨਾ ਇੱਕ ਇੱਕ ਲੱਖ ਲੱਖ ਦੋ ਦੋ ਲੱਖ ਕਰੋੜ ਦਾ ਬਜਟ ਆ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਿੰਨਾ ਕੀ ਬਜਟ ਹੈਗਾ ਨਾ। ਬਸ ਉਹ ਕਿ ਤੁਸੀਂ ਸ਼੍ਰੋਮਣੀ ਕਮੇਟੀ ਨੂੰ ਨਿੰਦਣਾ ਜਾਂ ਅਕਾਲੀ ਦਲ ਨੂੰ ਨਿੰਦਣਾ ਹੈਗਾ, ਪਰ ਘੱਟੋ ਘੱਟ ਜਿਹੜੇ ਤੱਥਾਂ ਤੇ ਜਿਹੜੀ ਉਹ ਗੱਲ ਕਰਨੀ ਚਾਹੀਦੀ ਹੈਗੀ।
ਚਾਹੇ ਕੋਈ ਵੀ ਸਿੱਖ ਹੈ ਜਾਂ ਨੋਨ ਸਿੱਖ ਹੈ, ਉਹ ਆਪਣਾ ਕੋਈ ਨਾ ਕੋਈ ਹਿੱਸਾ ਗੋਲਕ ਦੇ ਵਿੱਚ ਜ਼ਰੂਰ ਪਾਉਂਦਾ ਹੈਗਾ। ਪਰ ਇਸ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਕਿੰਨੀ ਵੀਡੀਓ ਤੇ ਫੋਟੋਆਂ ਦੇ ਵਿੱਚ ਵੇਖਿਆ, ਉਹਨਾਂ ਨੇ ਖੁਦ ਗੁਰਦੁਆਰੇ ਦੇ ਵਿੱਚ ਗੋਲਕ ਦੇ ਵਿੱਚ ਜਾ ਕੇ ਆਪਣਾ ਕੁਛ ਨਾ ਕੁਛ ਹਿੱਸਾ ਪਾਇਆ ਹੈਗਾ। ਫਿਰ ਉਹ ਗੱਲ ਕਿਵੇਂ ਕਹਿ ਸਕਦੇ ਹੈਗੇ ਨੇ?
ਮੈਨੂੰ ਲੱਗਦਾ ਕਿ ਸ਼ਰਧਾ ਨਾ, ਤੁਸੀਂ ਸ਼ਰਧਾ ਤੇ ਨਾ ਤੇ ਗਿਣੀ ਜਾ ਸਕਦੀ, ਨਾ ਤੋਲੀ ਜਾ ਸਕਦੀ ਹੈ, ਨਾ ਮਿਣੀ ਜਾ ਸਕਦੀ ਹੈ, ਤੇ ਨਾ ਸ਼ਰਧਾ ਦੇ ਨਾਲ ਖਿਲਵਾੜ ਕੀਤਾ ਜਾ ਸਕਦਾ ਹੈ ਨਾ। ਅਜਿਹਾ ਨਹੀਂ ਜਿਹੜਾ ਵਾ ਸਟੇਟਮੈਂਟਾਂ, ਕਈ ਸਟੇਟਮੈਂਟਾਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈਗਾ। ਪਰ ਪਤਾ ਨਹੀਂ ਮੁੱਖ ਮੰਤਰੀ ਸਾਹਿਬ ਬੋਲ ਕੇ ਉਹਨਾਂ ਲੱਗਦਾ ਕਿ ਲੋਕਾਂ ਉੱਥੇ ਸੁਣ ਕੇ ਚੰਗਾ ਲੱਗਦਾ ਹੈਗੇ ਨੇ, ਲੋਕਾਂ ਨੂੰ ਚੰਗਾ ਲੱਗਾ ਹੋਊਗਾ, ਪਰ Akal Takht Sahib ਦੇ ਜਥੇਦਾਰ ਨੂੰ ਨਹੀਂ ਚੰਗਾ ਲੱਗਾ ਹੋਊਗਾ ਵੀ ਅਜਿਹੇ ਮਸਲਿਆਂ ਤੇ ਜਿਹੜਾ ਸਟੇਟ ਦਾ ਮੁੱਖ ਮੰਤਰੀ ਹੁੰਦਾ ਨਾ, ਉਹ ਜਿਹੜਾ ਵਾ ਉਹਨਾਂ ਨੂੰ ਇਹੋ ਜਿਹੀਆਂ ਸਟੇਟਮੈਂਟਾਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈਗਾ। ਔਰ ਪਰ ਦੇਸ਼ ਦੇ ਵਿੱਚ ਇੱਕ ਨਵੀਂ ਕਿਸਮ ਦੀ ਸਿਆਸਤ ਜਿਹੜੀ ਆ ਚੱਲ ਰਹੀ ਹੈਗੀ ਕਿ ਸਿਰਫ ਤੇ ਸਿਰਫ ਵੋਟਾਂ ਦੀ ਖਾਤਰ ਅਜਿਹੀਆਂ ਸਟੇਟਮੈਂਟਾਂ ਦਿੱਤੀਆਂ ਜਾ ਰਹੀਆਂ ਜਿਹੜੀਆਂ ਸ਼ਾਇਦ ਉਹਨਾਂ ਨੂੰ ਕੰਮ ਵੀ ਆਉਂਦੀਆਂ ਨੇ, ਉਹਦੇ ਨਾਲ ਲੋਕਾਂ ਨੂੰ ਵੋਟ, ਲੋ ਪਾਰਟੀਆਂ ਨੂੰ ਵੋਟਾਂ ਵੀ ਪੈ ਜਾਂਦੀਆਂ ਨੇ। ਇਸ ਕਰਕੇ ਇਸ ਮਸਲੇ ਦੇ ਵਿੱਚ ਹੈ ਕਿ ਉਹਨਾਂ ਨੇ ਗੁੱਸਾ ਕੱਢਿਆ ਹੈਗਾ, ਭੜਕੇ ਨੇ ਕਿ ਇਹੋ ਜਿਹੀ ਸਟੇਟਮੈਂਟ ਜਿਹੜੀ ਆ ਮੁੱਖ ਮੰਤਰੀ ਭਗਵੰਤ ਮਾਨ ਨੂੰ ਗੁਰੇਜ਼ ਕਰਨਾ ਚਾਹੀਦਾ, ਕਿਉਂਕਿ ਪਹਿਲਾਂ ਵੀ ਪੰਜਾਬ ਸਰਕਾਰ ਵੱਲੋਂ ਸਿੱਖ ਮਸਲਿਆਂ ਦੇ ਵਿੱਚ ਬੜੀ ਵਾਰ ਦਖਲ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ, ਚਾਹੇ ਉਹ ਗੁਰਬਾਣੀ ਦੇ ਮਸਲੇ ਦੇ ਵਿੱਚ, ਚਾਹੇ ਸ਼੍ਰੋਮਣੀ ਕਮੇਟੀ ਦੇ ਬਿੱਲ ਦੇ ਤੌਰ ਤੇ। ਇਹ ਚੀਜ਼ਾਂ ਵਾ, ਹਾਲਾਂਕਿ ਬਿੱਲ ਪਾਸ ਹੋਈ ਪਰ ਉਸ ਤੇ ਅੱਗੇ ਕੋਈ ਗੱਲ ਵਧੀ ਨਹੀਂ ਹੈਗੀ। ਮਤਲਬ ਸਟੇਟ ਸਾਰਿਆਂ ਵਾਸਤੇ। ਤੁਸੀਂ ਹੁਣ ਪਟਿਆਲੇ ਇੱਕ ਬਹੁਤ ਹੀ ਪਵਿੱਤਰ ਮੰਦਿਰ ਨੇ, ਉੱਥੇ ਤੁਸੀਂ ਸੱਤਰ ਕਰੋੜ ਰੁਪਈਆ ਖਰਚ ਕੀਤਾ ਹੈਗਾ, ਕਿਸੇ ਨੇ ਓਬਜੈਕਸ਼ਨ ਤੇ ਨਹੀਂ ਕੀਤਾ ਹੈਗਾ ਨਾ। ਇਸ ਕਰਕੇ ਜਿਹੜੇ ਜਿਹੜੀ ਸਰਕਾਰ ਹੁੰਦੀ ਆ ਉਹ ਸਾਰਿਆਂ ਦੀ ਸਰਕਾਰ ਹੁੰਦੀ ਆ, ਉਹ ਹਰ ਧਰਮ ਦੀ ਸਰਕਾਰ ਹੁੰਦੀ ਆ, ਹਰ ਵਰਨ ਦੀ ਸਰਕਾਰ ਹੁੰਦੀ ਆ, ਹਰ ਬੰਦੇ ਦੀ ਸਰਕਾਰ ਹੁੰਦੀ ਹੈਗੀ ਨਾ। ਉਹ ਸਰਕਾਰਾਂ ਦਾ ਕੰਮ ਸਿਰਫ ਤੇ ਸਿਰਫ ਡਿਵੈਲਪਮੈਂਟ ਕਰਨਾ ਹੁੰਦਾ, ਕਾਨੂੰਨ ਵਿਵਸਥਾ ਨੂੰ ਕੰਟਰੋਲ ਕਰਨਾ ਹੁੰਦਾ, ਸੂਬੇ ਦੀ ਤਰੱਕੀ ਕਿਵੇਂ ਕਰਨੀ ਉਸ 'ਤੇ ਜਿਹੜੀ ਗੱਲ ਕਰਨੀ ਚਾਹੀਦੀ ਹੈ। ਅਜਿਹੀਆਂ ਜਿਹੜੀਆਂ ਗੱਲਾਂ ਜਿਨ੍ਹਾਂ ਗੱਲਾਂ ਦਾ ਕੋਈ ਮਤਲਬ ਨਹੀਂ ਹੈ ਜਾਂ ਜਿਸ ਤੋਂ ਲੋਕਾਂ ਦੀਆਂ ਭਾਵਨਾਵਾਂ ਭੜਕਦੀਆਂ, ਉਸ ਤੋਂ ਤੇ ਅਕਸਰ ਹੀ ਜਿਹੜਾ ਵਾ ਉਹ ਕਿਸੇ ਨੂੰ ਵੀ ਜਿਹੜਾ ਵਾ ਗੁਰੇਜ਼ ਕਰਨਾ ਚਾਹੀਦਾ। ਇਸੇ ਕਰਕੇ Akal Takht Sahib ਦੇ ਜਥੇਦਾਰ ਨੇ ਵੀ ਜਿਹੜੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਸਟੇਟਮੈਂਟ ਦਿੱਤੀ, ਉਹਨਾਂ ਨੇ ਉਸ 'ਤੇ ਇਜ਼ਹਾਰ ਜਿਹੜਾ ਵਾ ਵੀ ਇਹ ਅਜਿਹਾ ਨਹੀਂ ਕਰਨਾ ਚਾਹੀਦਾ ਹੈਗਾ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਜੇ ਤੁਸੀਂ ਕਹਿੰਦੇ ਕਿ ਗੁਰੂ ਘਰ ਜਿਹੜੇ ਗੋਲਕਾਂ ਚੱਕ ਲਓ, ਤੇ ਅਨੰਦਪੁਰ ਸਾਹਿਬ ਤੋਂ ਲੈ ਕੇ ਗੜ੍ਹਸ਼ੰਕਰ ਤੱਕ ਇੱਕ ਰੋਡ ਨਿਕਲਿਆ ਹੈਗਾ, ਉਹ ਕਾਰ ਸੇਵਾ ਵਾਲਿਆਂ ਨੇ ਕੀਤਾ, ਉਹ ਲੋਕਾਂ ਦੀਆਂ ਗੋਲਕ ਦੇ ਨਾਲ ਹੀ ਬਣਿਆ ਹੈਗਾ, ਫਿਰ ਤੁਸੀਂ ਕਿਉਂ ਨਹੀਂ ਬਣਾ ਦਿੱਤਾ ਹੈਗਾ?
ਤੇ ਕਈ ਤਾਂ ਸੜਕਾਂ ਹੀ ਖਾ ਗਏ ਕਾਗਜ਼ਾਂ 'ਚ।
ਹਾਂ, ਕਾਗਜ਼ਾਂ ਸੜਕਾਂ ਖਾ ਗਏ। ਉੱਥੇ ਪਰਮਿੰਦਰ ਸਿੰਘ ਕਿਤਨਾ ਨੇ ਉੱਥੋਂ ਨਵਾਂ ਸ਼ਹਿਰ ਤੋਂ, ਉਹਨਾਂ ਕਿਹਾ ਕਿ ਵਿਧਾਨ ਸਭਾ ਹਲਕੇ ਦੇ ਗੜ੍ਹਸ਼ੰਕਰ ਦੇ ਵਿੱਚ ਉਹਨਾਂ ਨੇ ਆਰ ਟੀ ਆਈ ਦੇ ਨਾਲ ਇੱਕ ਜਾਣਕਾਰੀ ਹਾਸਲ ਕੀਤੀ ਆ। ਉਹਨਾਂ ਨੇ ਗੜ੍ਹਸ਼ੰਕਰ ਦੇ ਲੋਕਾਂ ਨੂੰ ਪੁੱਛਿਆ ਹੈਗਾ ਕਿ ਆਹ ਵਾਲੀ ਜਿਹੜੀਆਂ ਸੜਕਾਂ ਦੀ ਡਿਟੇਲ ਇਹ ਬਣੀਆਂ ਕਿ ਨਹੀਂ ਬਣੀਆਂ ਹੈਗੀਆਂ ਨਾ, ਉਹ ਵੀ ਸਵਾਲ ਖੜ੍ਹੇ ਹੁੰਦੇ ਵੀ ਜੇ ਵਾਕਈ ਜੇ ਤੁਸੀਂ ਕਹਿੰਦੇ ਕਿ ਗੁਰੂ ਘਰ, ਤੇ ਫਿਰ ਸਰਕਾਰ ਗੁਰੂ ਘਰ ਦੇ ਪ੍ਰਬੰਧ ਕਰ ਲੇਗੀ? ਤੁਹਾਡੇ ਕੋਲ ਤੇ ਖਜ਼ਾਨੇ ਦੇ ਬਿੱਲ ਰੋਕ ਕੇ ਰੱਖੇ ਤੁਸੀਂ, ਤੇ ਫਿਰ ਦੂਜਾ ਜਿਹੜੇ ਪ੍ਰਬੰਧ ਕਿਵੇਂ ਕਰ ਲੋਗੇ ਨਾ? ਸਰਕਾਰਾਂ ਦਾ ਕੰਮ ਸਿਰਫ ਸਰਕਾਰ ਕਿਉਂ ਚੁਣੀ ਜਾਂਦੀ ਹੈਗੀ ਹੈ ਉਸ ਤੇ ਫੋਕਸ ਹੋਣਾ ਚਾਹੀਦਾ ਹੈਗਾ। ਧਰਮ ਦੇ ਵਿੱਚ ਜਿਹੜੀ ਆ ਦਖਲ ਨਹੀਂ ਦੇਣੀ ਚਾਹੀਦੀ ਕਿਸੇ ਵੀ ਸਰਕਾਰ ਨੂੰ, ਚਾਹੇ ਸੈਂਟਰ ਸਰਕਾਰ ਹੈ ਚਾਹੇ ਸਟੇਟ ਸਰਕਾਰ ਹੈ, ਧਰਮ ਦੇ ਮਸਲੇ 'ਚ ਕਿਤੇ ਵੀ ਉਹਨਾਂ ਨੂੰ ਦਖਲ ਨਹੀਂ ਦੇਣੀ ਚਾਹੀਦੀ। ਅਜਿਹੀ ਟਿੱਪਣੀਆਂ ਨਹੀਂ ਕਰਨੀਆਂ ਚਾਹੀਦੀਆਂ ਜਿਸ ਨਾਲ ਜਿਹੜਾ ਵਾ ਲੋਕਾਂ ਦੀਆਂ ਭਾਵਨਾਵਾਂ ਜਾਂ ਉਹਨਾਂ ਨੂੰ ਖਲ ਲੱਗੇ ਕਿ ਸਾਡੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ।